ਇੱਕ ਮਿੰਟ। ਸਟਾਰਟ। ਕੀ ਨਾਮ ਹੈ ਭਾਜੀ?
ਰਾਹੁਲ ਵਰਮਾ ਜੀ।
ਅੱਛਾ ਰਾਹੁਲ ਜੀ, ਕੀ ਹੋਇਆ ਕੀ ਹੈ? ਕਹਿੰਦੇ ਕੋਈ ਦੇਰ ਰਾਤ ਕੋਈ ਇੱਥੇ ਲੜਾਈ ਝਗੜਾ ਹੋਇਆ ਸ਼ਿਮਲਾਪੁਰੀ ਇਲਾਕੇ 'ਚ, ਕੀ ਹੈ, ਕੀ ਮਾਮਲਾ ਕੀ ਹੈ?
ਹਾਂਜੀ ਸਰ। ਇਹ ਇਹਨਾਂ ਦੀ ਕੋਈ ਲਾਗ ਡਾਟ ਸੀਗੀ ਜੀ।
ਅੱਛਾ ਜੀ।
2018 ਦੇ ਵਿੱਚ।
ਠੀਕ ਹੈ।
ਤੇ ਫਿਰ ਰਾਤੀ ਤਾਬੜ ਤੋਂ ਮਾਮਾ ਹੋਇਆ ਜੀ, ਲੜਾਈ ਹੋਈ।
ਤੇ ਲੜਾਈ ਹੋਈ ਹੈ ਤੇ ਜਿਹਦੇ ਸੱਟਾਂ ਵੱਜੇ ਤੇ ਤੁਸੀਂ ਉਹਦੇ ਕੀ ਲੱਗਦੇ ਹੋ?
ਹਾਂਜੀ। ਮੈਂ ਉਹਦਾ ਵੱਡਾ ਬ੍ਰਦਰ ਆ ਜੀ।
ਤੇ ਵੱਡਾ ਬ੍ਰਦਰ, ਉਹਦਾ ਕੀ ਨਾਮ ਸੀ ਜਿਹਦੇ ਸੱਟਾਂ ਵੱਜੇ?
ਦਲਜੀਤ ਸਿੰਘ ਕਾਕਾ ਜੀ।
ਤੇ ਉਹਦੀ ਤਬੀਅਤ ਕਿੱਦਾਂ ਹੁਣ?
ਉਹ ਪੂਰੇ ਹੋ ਗਏ ਜੀ।
ਅੱਛਾ, ਦਲਜੀਤ ਸਿੰਘ ਜਿਹਦੇ ਸੱਟਾਂ ਵੱਜੀਆਂ ਉਹ ਪੂਰਾ ਹੋ ਗਿਆ ਮੁੱਲ।
ਹਾਂ ਹਾਂਜੀ।
ਉਹ ਤੁਸੀਂ ਉਹਦੇ ਬ੍ਰਦਰ ਹੋ?
ਹਾਂਜੀ।
ਤੇ ਤੁਸੀਂ ਰਹਿੰਦੇ ਕਿੱਥੇ ਹੋ?
ਪ੍ਰੀਤ ਨਗਰ ਜੀ, 32/1 ਨੰਬਰ ਗਲੀ 'ਚ।
ਤੇ ਅੱਛਾ, ਤੇ ਉੱਥੋਂ ਹੁਣ ਇੱਥੇ ਕੀ ਕਰਨ ਆਇਆ ਸੀ ਭਰਾ ਤੁਹਾਡਾ?
ਇਹਨਾਂ ਕੋਲੇ ਆਂਦਾ ਜਾਂਦਾ ਸੀਗਾ ਜੀ।
ਕੀ ਕਰਦਾ ਸੀ ਇੱਥੇ? ਯਾਰੀ ਦੋਸਤੀ ਜਾਂਦਾ ਸੀ?
ਯਾਰੀ ਦੋਸਤੀ ਸੀਗੀ ਇਹਨਾਂ ਨਾਲ, ਆਂਦਾ ਜਾਂਦਾ ਸੀਗਾ ਇਹਨਾਂ ਕੋਲੇ।
ਅੱਛਾ, ਤੇ ਕੁਛ ਇਹ ਵੀ ਕਿਹਾ ਜਾ ਰਿਹਾ ਕਿ ਚਿੱਟਾ ਚੁੱਟਾ ਵੀ ਪੀਂਦਾ ਸੀ ਇਹ ਵੀ?
ਚਿੱਟਾ ਚੁੱਟਾ ਦਾ ਪਤਾ ਨਹੀਂ ਗਾ ਜੀ, ਚਿੱਟਾ ਚੁੱਟਾ।
ਅੱਛਾ, ਵੈਸੇ ਹੀ ਆਉਂਦਾ ਜਾਂਦਾ ਸੀ। ਤੇ ਦੇਰ ਰਾਤ ਕਿੰਨੇ ਵਜੇ ਦੀ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹਦੇ ਮਤਲਬ ਸੱਟਾਂ ਵੱਜੀਆਂ?
ਹਾਂਜੀ, ਵੈਸੇ। ਸਾਨੂੰ ਤਾਂ ਰਾਤੀ ਜਦੋਂ ਇਹਨਾਂ ਦੀ 10:30, 11 ਵਜੇ ਲੜਾਈ ਹੋਈ, ਸਾਨੂੰ ਤਾਂ ਫਿਰ ਜਦੋਂ ਲੜਾਈ ਹੋ ਗਈ, ਉਦੋਂ ਲੜਾਈ ਲੜੂਈ ਹੋਈ, ਫਿਰ ਮੈਨੂੰ 2 ਵਜੇ ਪਤਾ ਲੱਗਿਆ ਜੀ, ਕਹਿੰਦੇ ਤੇਰਾ ਭਰਾ ਪੂਰਾ ਹੋ ਗਿਆ ਰਾਤੀ 2 ਵਜੇ।
ਹੂੰ। ਅੱਛਾ, 2 ਵਜੇ ਤੁਹਾਨੂੰ ਪਤਾ ਲੱਗਾ।
ਹਾਂਜੀ।
ਤੇ ਕਿੰਨੇ ਬ੍ਰਦਰ ਹੋ ਤੁਸੀਂ?
ਚਾਰ ਬ੍ਰਦਰ ਹੈ, ਇੱਕ ਸਿਸਟਰ ਹੈ
ਅੱਛਾ।
ਕਿੱਥੇ ਰਹਿਣ ਵਾਲੇ?
ਜੀ। ਪ੍ਰੀਤ ਨਗਰ 32/1 ਨੰਬਰ ਗਲੀ 'ਚ ਰਹਿਣ ਵਾਲਾ ਜੀ ਅਸੀਂ।
ਤੇ ਇਹ ਮਤਲਬ ਇੱਥੇ ਵੈਸੇ ਯਾਰੀ ਦੋਸਤੀ ਜਾਂਦਾ ਸੀਗਾ ਇੱਥੇ, ਤੇ ਹੁਣ ਉਹਦੀ ਡੈਥ ਹੋ ਗਈ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਰ ਉਹਨਾਂ ਵੱਲੋਂ ਕਿਹਾ ਜਾਂਦਾ ਮੇਰਾ ਬੇਟਾ ਹੈ।
ਕਿਹਨਾਂ ਵਾਲੇ?
ਹਾਂਜੀ।
ਉਹਨਾਂ ਦਾ ਬੇਟਾ ਨਹੀਂ ਗਾ ਜੀ।
ਅੱਛਾ,
ਅੱਛਾ,
ਹਾਂਜੀ।
ਠੀਕ ਹੈ।
ਤੇ ਹੁਣ ਪੁਲਿਸ ਕੋਲ ਕੀ ਮੰਗ ਕਰ ਰਹੇ ਹੋ ਤੁਸੀਂ?
ਪੁਲਿਸ ਕੋਲ ਇਹ ਮੰਗ ਕਰਦੇ ਆ, ਹੁਣ ਜਿੰਨਾ ਮੇਰਾ ਭਰਾ ਦੀ ਪੂਰਾ ਹੋਇਆ ਜੀ, ਹੁਣ ਉਹਨਾਂ ਬਣਦੀ ਸਜ਼ਾ ਦਿੱਤੀ ਜਾਵੇ ਜੀ।
ਕੀ ਨਾਮ ਹੈ ਤੁਹਾਡਾ?
ਸੁਰਿੰਦਰ ਕੌਰ ਜੀ।
ਅੱਛਾ, ਤੇ ਇਹ ਕੀ ਹੋਇਆ ਕੀ? ਕਹਿੰਦੇ ਦੇਰ ਰਾਤ ਕੋਈ ਇੱਟਾਂ ਉੱਟਾਂ ਚੱਲੀਆਂ ਗਲੀ ਦੇ ਵਿੱਚ, ਕੋਈ ਮਰਡਰ ਵੀ ਹੋਇਆ, ਮਾਮਲਾ ਹੈ ਕੀ ਹੈ?
ਹਾਂਜੀ, ਚੱਲੇ। ਹਾਂਜੀ, ਇਹ ਜੀ ਸਾਡੀ 307 ਦੀ ਨਾ ਪਰਚਾ ਚੱਲਦਾ ਦਲੀਪ ਸਿੰਘ ਨਾਲ, ਦਲੀਪ ਭਈਏ ਨਾਲ।
ਅੱਛਾ। ਅੱਛਾ,
ਇਹਨਾਂ ਨੇ ਮੇਰੇ ਮੁੰਡੇ ਨੂੰ ਚੱਕ ਕੇ ਲਿਜਾ ਕੇ, ਇਹਨਾਂ ਨੇ ਸਾਨੂੰ ਫੇਰ ਵੀ ਡਰਾ ਕੇ ਪਰਚਾ ਨਹੀਂ ਕਰਨ ਦਿੰਦੇ।
ਕਿਡਨੈਪ ਕਰ ਲਿਆ।
ਸਾਡੇ ਕੋਲ ਵੀਡੀਓ ਹੈਗੀ ਆ ਉਹ।
ਇਹ ਕਦੋਂ ਦੀ ਗੱਲ ਆਂਟੀ?
ਇਹ ਵੀਡੀਓ ਹੈਗੀ ਆ ਜੀ ਅੱਜ ਤੋਂ ਸਾਲ ਪਹਿਲਾਂ ਦੀ।
ਸਾਲ ਪਹਿਲਾਂ, ਮਤਲਬ ਤੁਹਾਡੇ ਉਹਨੂੰ ਮੁੰਡੇ ਨੂੰ?
ਹਾਂਜੀ।
ਠੀਕ ਹੈ।
ਇਹਨਾਂ ਨੇ ਮੇਰੇ ਮੁੰਡੇ ਨੂੰ ਕਿਡਨੈਪ ਕਰਕੇ ਜਾਣੀ ਮੂਤ ਵੀ ਪਿਲਾਇਆ, ਉਹਦੇ ਮੂੰਹ 'ਚ ਬਹੁਤ ਕੁਛ ਕਰਿਆ ਇਹਨਾਂ ਨੇ। ਇਹਨਾਂ ਨੇ ਮੇਰਾ ਮੁੰਡਾ ਦੋ
ਮਤਲਬ ਪੁਰਾਣੀ ਰੰਜਿਸ਼ ਨੂੰ ਲੈ ਕੇ ਜਿਹੜਾ ਹੋਇਆ।
ਪੁਰਾਣੀ ਰੰਜਿਸ਼।
ਪੁਰਾਣੀ ਰੰਜਿਸ਼ ਨਾਲ ਲੜਾਈ ਹੋਈ ਆ, ਹੋਰ ਕੋਈ ਰੰਜਿਸ਼ ਨਹੀਂ।
ਤੇ ਆਂਟੀ ਇੱਕ ਆਰੋਪ ਲੱਗ ਰਿਹਾ, ਕੋਈ ਕਹਿੰਦੇ ਨੇ ਕਿ ਚਿੱਟਾ ਵਗੈਰਾ ਇੱਥੇ ਵਿਕਦਾ ਜਾਂ ਕੁਛ।
ਨਾ ਜੀ, ਨਾ ਜੀ, ਨਾ ਜੀ,
ਨਹੀਂ ਨਹੀਂ ਰਾਜੇ, ਕੋਈ ਇੱਦਾਂ ਦੀ ਗੱਲ ਨਹੀਂ।
ਅੱਛਾ ਜੀ।
ਐਦਾਂ ਦੀ ਕੋਈ ਗੱਲ ਨਹੀਂ। ਜੇ ਇੱਦਾਂ ਦੀ ਗੱਲ ਹੋਵੇ ਸਾਨੂੰ ਮੁਹੱਲਾ ਨਾ ਕਵੇ।
ਤੇ ਜਿਹੜਾ ਆਂਟੀ ਮੁੰਡਾ ਮਰਿਆ ਵਾ, ਉਹ ਕਦ ਤੋਂ ਮਤਲਬ ਇੱਥੇ ਮੁੰਡਾ ਆਉਂਦਾ ਜਾਂਦਾ ਜਾਂ?
ਉਹ ਆ ਜਾਂਦਾ ਸੀ, ਯਾਰੀ ਦੋਸਤੀ ਕਰਕੇ ਚਲਾ ਜਾਂਦਾ ਸੀ। ਉਹਦੇ ਪੈਰ ਸੁੱਜੇ ਹੋਏ ਸੀ, ਸ਼ੂਗਰ ਸੀ ਉਸ ਮੁੰਡੇ ਨੂੰ।
ਅੱਛਾ ਜੀ।
ਹਾਂਜੀ, ਝੂਲਿਆਂ ਦਾ ਕੰਮ ਕਰਦਾ ਸੀ ਉਹ।
ਅੱਛਾ ਜੀ।
ਝੂਲਿਆਂ ਦਾ ਕੰਮ ਕਰਦਾ ਸੀ, ਮੇਲੇ ਲਾਉਂਦਾ ਸੀ ਉਹ।
ਇਹ ਕਿੰਨੇ ਵਜੇ ਦੀ ਘਟਨਾ ਦੇਰ ਰਾਤ?
ਇਹ ਜੀ ਸਾਢੇ ਕੁ ਦਸ, 11 ਵਜੇ ਦੀ ਘਟਨਾ।
10:30, 11 ਵਜੇ। ਤੇ ਇਹ ਮੁੰਡਾ ਮਤਲਬ ਵੈਸੇ ਆਉਂਦਾ ਹੁੰਦਾ ਸੀ ਇੱਥੇ ਯਾਰੀ ਦੋਸਤੀ ਕਰਕੇ?
ਹਾਂਜੀ, ਯਾਰੀ ਦੋਸਤੀ ਕਰਕੇ ਆਉਂਦਾ।
ਤੇ ਕਿੰਨੇ ਕੁ ਬੰਦਿਆਂ ਨੇ ਮਤਲਬ ਹਮਲਾ ਕੀਤਾ ਉੱਤੇ ਜਿਹੜਾ?
ਉਹ ਜੀ ਹੁਣੇ 15-20 ਮੁੰਡੇ ਹੋਣੇ।
ਅੱਛਾ, ਉਹਦੀ ਆਪਣੀ ਮਤਲਬ ਕੋਈ ਪੁਰਾਣੀ ਰੰਜਿਸ਼ ਸੀ।
ਰੰਜਿਸ਼ ਸੀ ਜੀ, ਉਹ ਸਾਡੇ 'ਤੇ ਹਮਲਾ ਕਰਨ ਆਇਆ, ਸਾਡੇ ਬੱਚਿਆਂ ਨੂੰ ਮਾਰਨ ਲਈ ਆਉਂਦਾ।
ਅੱਗੇ ਤੋਂ ਵੀ ਸਾਨੂੰ ਉਹ ਤੋਂ ਬਹੁਤ ਬਹੁਤ ਜ਼ਿਆਦਾ ਖਤਰਾ।
ਹੁਣ ਪੁਲਿਸ ਮੌਕੇ ਤੇ ਆਈ ਹੈ ਤੇ ਕੀ
ਹਾਂਜੀ, ਪੁਲਿਸ ਮੌਕੇ ਤੇ ਰਾਤ ਵੀ ਪਹੁੰਚੀ ਹੈ, ਪੁਲਿਸ ਮੌਕੇ ਤੇ ਹੁਣ ਵੀ ਪਹੁੰਚੀ ਹੈ। ਪੁਲਿਸ ਵਾਲਿਆਂ ਕੋਲੋਂ ਕੋਈ ਕਮੀ ਨਹੀਂ, ਅਸੀਂ ਫੋਨ ਕੀਤਾ, ਪੁਲਿਸ ਨਾਲ ਹੀ ਹਾਜ਼ਰ ਹੋਈ ਹੈ ਜੀ।
ਤੇ ਕੈਮਰੇ ਵਗੈਰਾ ਲੱਗੇ, ਸੀਸੀਟੀਵੀ?
ਨਹੀਂ ਜੀ, ਸਾਡੇ ਕੈਮਰੇ ਨਹੀਂ ਲੱਗੇ।
ਸਾਡੇ ਨਹੀਂ ਹੈਗੇ, ਉਹ ਗੁਆਂਢੀ ਦੇ ਹੈਗੇ ਨੇ ਉਹਨਾਂ।
ਗਵਾਂਢੀਆਂ ਦੇ ਕੈਮਰੇ ਹੈਗੇ ਜੀ, ਉਹ ਚੋਂ ਇਹਨਾਂ ਨੇ ਸੀਸੀ ਕੈਮ ਲੈ ਗਏ ਉਹਨਾਂ ਦਾ ਚੱਕ ਕੇ, ਉਹ ਚੋਂ ਵੀਡੀਓ ਕੱਢ ਕੇ ਲੈ ਗਏ ਉਹਨਾਂ ਦੀ ਵੀਡੀਓ।
ਸੀਸੀਟੀਵੀ ਲੈ
ਤੁਹਾਡੇ ਵੀ ਘਰਦਿਆਂ ਨਾਲ ਮਾਰਕੁੱਟ ਵਗੈਰਾ ਹੋਈ ਆ?
ਹਾਂਜੀ, ਹੋਈ ਆ। ਸਾਡੇ ਆਹ ਦੇਖੋ।
ਅੱਛਾ, ਚਲੋ ਠੀਕ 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 ਹੈ, ਠੀਕ ਹੈ, ਠੀਕ ਹੈ, ਮਾਰਕੁੱਟ ਵਗੈਰਾ ਹੋਈ ਹੈ।
ਠੀਕ ਠੀਕ, ਕੋਈ ਗੱਲ ਨਹੀਂ।
ਤੇ ਇਹ ਕੋਈ ਗੋਲੀ ਗੋਲੀ ਕਹਿੰਦੇ ਚੱਲਣ ਦੀ ਵੀ ਗੱਲ ਹੈਗੀ, ਕੋਈ ਗੋਲੀਆਂ ਵੀ ਚੱਲਣ ਦੀ ਆਵਾਜ਼ ਆਈ ਕੋਈ?
ਚੱਲਦੀ ਨਹੀਂ ਦੇਖੀ, ਪਰ ਉਹਨਾਂ
ਗੋਲੀ ਨਹੀਂ ਜੀ ਚੱਲਦੀ ਦੇਖੀ, ਹੱਥ 'ਚ ਵੈਪਨ ਜ਼ਰੂਰ।
ਅੱਛਾ, ਵੈਪਨ ਸੀਗੇ ਉਹਨਾਂ ਕੋਲ?
ਹਾਂਜੀ, ਗੋਲੀ ਨਹੀਂ ਚਲਾਈ ਉਹਨਾਂ ਨੇ, ਟੋਕੇ ਹੀ ਮਾਰੇ ਨੇ, ਟੋਕੇ
ਤੇ ਇਹ ਇਲਾਕੇ 'ਚ ਇਸ ਤੋਂ ਪਹਿਲਾਂ ਵੀ ਕੋਈ ਇਦਾਂ ਦੀ ਘਟਨਾ ਹੋਈ ਹੈ ਜਾਂ ਪਹਿਲੀ ਵਾਰੀ ਇਦਾਂ ਦੀ ਹੋਈ ਹੈ?
ਨਹੀਂ ਜੀ, ਇੱਕ ਵਾਰੀ ਸਾਡੇ ਉੱਧਰ ਹੋਈ ਸੀ ਗੁਰਬਚਨ ਕਲੋਨੀ ਦੇ ਵਿੱਚ।
ਅੱਛਾ ਜੀ।
ਪਹਿਲਾਂ ਇਹ ਮੈਨੂੰ ਤਾਂ ਜੀ ਹੋ ਗਏ ਰਹਿੰਦੀ ਨੂੰ ਉਰੇ 40 ਸਾਲ।
ਤੁਸੀਂ ਕਦ ਤੋਂ ਰਹਿੰਦੇ ਹੋ ਇੱਥੇ? 40 ਸਾਲ। ਤੇ 40 ਮਤਲਬ ਇਹ ਤੁਹਾਡੀ ਗਲੀ ਦੇ ਵਿੱਚ ਪਹਿਲੀ ਵਾਰੀ ਇਹੋ ਜਿਹੀ ਘਟਨਾ ਹੋਈ ਹੈ?
ਹਾਂਜੀ, ਪਹਿਲੀ ਵਾਰੀ ਘਟਨਾ ਹੋਈ ਹੈ ਗਲੀ 'ਚ। ਪਹਿਲਾਂ ਇਹ ਸਾਨੂੰ ਗਏ ਸੀ ਉੱਥੇ ਗੁਰਬਚਨ ਕਲੋਨੀ 'ਚ ਮਾਰਨ, ਉੱਥੋਂ ਡਰਦੇ ਅਸੀਂ ਆ ਗਏ ਸੀ। ਉੱਥੇ ਸਾਡੇ ਤੇ ਹਮਲਾ ਕਰਦੇ ਸੀ ਦੁਕਾਨ ਤੇ।
ਤੇ ਪੁਲਿਸ ਨੂੰ ਸੂਚਨਾ ਤੁਸੀਂ ਦਿੱਤੀ?
ਹਾਂਜੀ, ਅਸੀਂ ਦਿੱਤੀ ਪੁਲਿਸ ਨੂੰ ਸੂਚਨਾ ਵੀ ਅਸੀਂ ਦਿੱਤੀ ਹੈ ਜੀ, ਪੁਲਿਸ ਅਸੀਂ ਬੁਲਾਈ ਹੈ।
ਤੇ ਤੁਹਾਡੇ ਮਤਲਬ ਜਿਹੜੇ ਬੇਟੇ ਆ, ਉਹਨਾਂ ਦਾ ਕੋਈ ਯਾਰ ਦੋਸਤ ਸੀ ਤੁਸੀਂ ਕਹਿ ਰਹੇ ਹੋ?
ਹਾਂਜੀ, ਬੇਟਿਆਂ ਦਾ ਯਾਰ ਦੋਸਤ।
ਕੀ ਨਾਮ ਹੈ ਬੇਟੇ ਦਾ ਤੁਹਾਡੇ ਦਾ?
ਹਰਪ੍ਰੀਤ ਸਿੰਘ, ਜਗਰੂਪ ਸਿੰਘ ਜੀ। ਜਗਰੂਪ ਸਿੰਘ ਦੀ ਇਹਨਾਂ ਨੇ ਵੀਡੀਓ ਬਣਾਈ ਹੋਈ ਆ।
ਅੱਛਾ, ਤੁਹਾਡੇ ਬੇਟੇ ਦੇ ਜਿਹੜਾ ਪੁਰਾਣਾ ਮਾਮਲਾ ਉਹਦੇ ਨਾਲ?
ਹਾਂਜੀ, ਪੁਰਾਣੇ ਮਾਮਲੇ।
ਤੇ ਕਿੰਨੇ ਬੱਚੇ ਤੁਹਾਡੇ?
ਦੋ ਬੇਟੇ ਆ ਮੇਰੇ।
ਅੱਛਾ, ਕੀ ਕਰਦੇ ਨੇ ਉਹ?
ਕੰਮ ਕਰਦੇ, ਇੱਕ ਆਟੋ ਚਲਾਉਂਦਾ ਜੀ, ਇੱਕ ਦਿਹਾੜੀ ਕਰਦਾ।
ਠੀਕ ਹੈ। ਹੁਣ ਕੀ ਮੰਗ ਕੀਤੀ ਪੁਲਿਸ ਕੋਲ ਤੁਸੀਂ ਕਰਦੇ?
ਅਸੀਂ ਤਾਂ ਪੁਲਿਸ ਮੰਗ ਕੋਲੋਂ ਇਹ ਕੀਤੀ ਹੈ ਜੀ, ਚਲੋ ਯਾਰ ਦੋਸਤ ਸੀ, ਸਾਨੂੰ ਇਨਸਾਫ ਚਾਹੀਦਾ ਇਹਨਾਂ ਦਾ।
ਠੀਕ ਹੈ। ਹੁਣ ਤੁਸੀਂ ਆਪਣਾ ਮੈਡੀਕਲ ਵਗੈਰਾ ਕਰਾਇਆ ਜਿਹੜੇ ਸੱਟਾਂ ਲੱਗੀਆਂ?
ਹਾਂਜੀ, ਮੈਡੀਕਲ ਅਸੀਂ ਰਾਤ ਕਰਾਉਣ ਗਏ ਸੀ, ਰਾਤ ਵੀ ਸਾਡੇ ਮਗਰ ਬੰਦੇ ਪੈ ਗਏ।
ਬੇਟਾ ਸੀਰੀਅਸ ਆ।
ਸੀਰੀਅਸ ਹੈ, ਤੁਸੀਂ ਲੈ ਜਾਓ ਵੀ ਬੇਟਾ ਦੇਖੋ ਪਹਿਲਾਂ।
ਉਹਦੇ ਬੇਟੇ ਦੇ ਵੀ ਸੱਟਾਂ ਵੱਜੀਆਂ?
ਹਾਂ, ਬੇਟੇ ਦੇ ਵੀ।
ਤੇ ਬੇਟਾ ਕਿੱਥੇ ਹੁਣ?
ਹਾਂਜੀ, ਉਹ ਗਏ ਹੋਏ ਨੇ ਉਹਨਾਂ ਦੇ ਨਾਲ।
ਬੇਟਾ ਜਿਹੜਾ ਮਰਿਆ ਜੀ, ਬੇਟਾ ਹੀ ਸੀ ਸਾਡਾ।
ਉਹ ਬੇਟਾ ਹਸਪਤਾਲ ਦੇ ਵਿੱਚ ਸੀ, ਮੈਂ ਸੀ, ਉਹਦੀ ਮੰਮੀ ਸੀ।
ਉਸ ਸਮੇਂ ਦੀ ਕੰਡੀਸ਼ਨ ਦੇਖ ਕੇ ਰੈਫਰ ਕਰਤਾ ਉਹਨੂੰ?
ਹਾਂਜੀ, ਉਹਨੂੰ ਰੈਫਰ ਕਰਨ ਤੋਂ ਪਹਿਲਾਂ ਹੀ ਉਹਦੇ ਟਾਂਕੇ ਟੂੰਕੇ ਲਾਉਂਦੇ ਸੀ ਜਦ ਨੂੰ ਸਾਹ ਨਿਕਲ ਗਿਆ। ਠੀਕ।
ਹਾਂਜੀ, ਰਾਤ ਸਾਨੂੰ ਇਨਫੋਰਮੇਸ਼ਨ ਆਈ ਸੀ ਇੱਕ, ਇੱਥੇ ਆਪਣਾ ਫਤਿਹ ਸਿੰਘ ਨਗਰ ਆ ਜਿਹੜਾ ਇਹ, ਇੱਥੇ ਲੜਾਈ ਹੋਈ ਆ।
ਜੀ।
ਘੱਟੋ ਘੱਟ 13-14 ਬੰਦੇ ਇਸ ਧਿਰ ਦੇ ਸੀਗੇ ਤੇ ਆਪੋਜ਼ਿਟ ਧਿਰ ਦੇ ਵੀ 13-14 ਬੰਦੇ ਸੀਗੇ, ਪਰ ਵੈਰੀਫਾਈ ਕਰ ਰਹੇ ਆ ਕੌਣ ਕੌਣ ਸੀਗੇ।
ਡੈਥ ਵੀ ਹੋਈ ਹੈ ਕਿਸੇ ਦੀ?
ਹਾਂਜੀ, ਉਹ ਲੜਕੇ ਦੀ ਹੋਈ ਹੈ ਸਰ।
ਕੌਣ ਹੈ ਮੈਡਮ ਉਹ ਸ਼ਖਸ ਜਿਹਦੀ ਡੈਥ ਹੋਈ ਹੈ?
ਉਹਦਾ ਨਾਮ ਹੈਗਾ ਦਲਜੀਤ ਸਿੰਘ ਕਾਕਾ।
ਤੇ ਮੈਮ, ਕਿਹਾ ਜਾ ਰਿਹਾ ਕਿ ਨਸ਼ੇ ਵਗੈਰਾ ਵੀ ਸੇਵਨ ਕਰਦਾ ਸੀ ਜਾਂ ਵੇਚਦਾ ਸੀ, ਇਦਾਂ ਦਾ ਵੀ ਕੁਝ ਨਿਕਲ?
ਇਹਦਾ ਇਨਵੈਸਟੀਗੇਸ਼ਨ ਦੌਰਾਨ ਹੀ ਪਤਾ ਲੱਗੂਗਾ ਹਲੇ।
ਤੇ ਇਲਾਕੇ ਦੇ ਵਿੱਚ ਮੈਡਮ ਕਹਿੰਦੇ ਕੋਈ ਗੋਲੀਆਂ ਵਗੈਰਾ ਵੀ ਚੱਲਣ ਦੀ ਹੈਗੀ?
ਨਹੀਂ, ਫੁਟੇਜ ਹੈ ਸਾਡੇ ਕੋਲ, ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਹਾਂਜੀ, ਸਿਰਫ ਦਾਤਾਂ ਨਾਲ ਇੱਕ ਦੂਜੇ ਤੇ ਹਮਲਾ ਕੀਤਾ ਤੇ ਜਾਂ ਇੱਟਾਂ ਉੱਟਾਂ ਨਾਲ ਇਹਨਾਂ ਨੇ।
ਇਹ ਫਰਦਰ ਇਨਵੈਸਟੀਗੇਸ਼ਨ 'ਚ ਕੀ ਨਿਕਲ ਕੇ ਸਾਹਮਣੇ ਆਇਆ? ਕੋਈ ਰੰਜਿਸ਼ ਹੈ ਪੁਰਾਣੀ ਜਾਂ ਵੈਸੇ?
ਦੇਖੋ ਜੀ, ਕਰ ਰਹੇ ਹਾਂ ਇਨਵੈਸਟੀਗੇਸ਼ਨ, ਫਿਰ ਤੁਹਾਡੇ ਧਿਆਨ ਚ ਲਿਆਦਾ।
ਮੈਂ ਕਰਦਾ ਕੀ ਸੀ ਇਹ? ਕੋਈ ਰਹਿੰਦਾ, ਰਹਿਣ ਵਾਲਾ ਕਿੱਥੇ ਦਾ ਦਰਅਸਲ?
ਇਹ ਸ਼ਿਮਲਾਪੁਰੀ ਦਾ ਰਹਿਣ ਵਾਲਾ ਸੀ ਜਿਹਦੀ ਡੈਥ ਹੋਈ ਹੈ,
ਤੇ ਇੱਥੇ ਵੈਸੇ ਕੰਮ ਆਇਆ ਸੀ ਜਾਂ ਇੱਥੇ ਰਹਿੰਦਾ ਸੀ? ਘਰ ਦੇ ਤਾਂ ਕਹਿ ਰਹੇ ਇੱਥੇ ਰਹਿੰਦਾ ਸੀ, ਇਹਨਾਂ ਕੋਲ 2-3 ਸਾਲ ਤੋਂ ਇੱਥੇ ਰਹਿ ਰਿਹਾ।
ਇਹਨਾਂ ਤੋਂ ਪੁੱਛਗਿੱਛ ਕੀਤੀ ਹੈ, ਇਹ ਕਹਿੰਦੇ ਸਾਡੇ ਨਾਲ ਮਤਲਬ ਇਹਨਾਂ ਦੇ ਮੁੰਡਾ ਜਿਹੜਾ ਜੇਲ੍ਹ ਚੋਂ ਆਇਆ, ਉਹਦਾ ਫਰੈਂਡ ਫਰੂੰਡ ਹੀ ਸੀ। ਬਾਕੀ ਕਲੀਅਰ ਕਰ ਲੈਂਦੇ ਹਾਂ ਬਾਅਦ ਚ।
ਤੇ ਮੈਮ, ਕਿੰਨੇ ਜਣਿਆਂ ਵੱਲੋਂ ਹਮਲਾ ਕੀਤਾ ਗਿਆ ਇੱਥੇ ਤਕਰੀਬਨ?
ਫੁਟੇਜ 'ਚ ਤਾਂ ਹੈਗੀ ਆ 7-8 ਜਣੇ, ਬਾਕੀ ਕਰ ਰਹੇ ਹਾਂ ਤਫਤੀਸ਼, ਦੱਸ ਦਾਂਗੇ ਤੁਹਾਨੂੰ।
ਠੀਕ ਹੈ।
ਠੀਕ ਹੈ, ਓਕੇ।